ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਬੜੀ ਘੱਟ ਹੋਈ ਹੈ।
ਕਈਆਂ ਨੂੰ ਵੱਲ ਨਹੀਂ ਨਾ ਉਹ ਆ ਰਿਹਾ।
ਸ਼ੇਰ ਸਿੰਘ, ਤੂੰ ਨਹੀਂ ਬੋਲ, ਇੱਕ ਮਿੰਟ ਕੱਟ ਕਰ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਆਵਾਜ਼ ਆ ਰਹੀ ਆ, ਪਰ ਆਵਾਜ਼ ਫਿੱਕੀ ਫਿੱਕੀ ਜਿਹੀ ਆ ਰਹੀ ਹੈ ਨਾ। ਪਤਾ ਕਿਉਂ? ਬਈ ਠੀਕ ਆ, ਜਿਹੜੇ ਬੰਦੇ ਗਰੀਬੀ ਦੀ ਰੇਖਾ 'ਚ ਹੈਗੇ ਆ, ਉਹ ਪੜ੍ਹਾਈ ਤੋਂ ਮਾਰ ਖਾਂਦੇ ਆ, ਉਹਨਾਂ ਨੂੰ ਪਤਾ ਨਹੀਂ। ਜਿਹੜੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ। ਫਿਰ ਵੀ ਮੈਂ ਦੱਸ ਦਿੰਦਾ, ਇਹ ਮੇਰੀ ਜ਼ਿੰਮੇਵਾਰੀ ਲੱਗੀ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਹੜਾ ਆਪਾਂ ਜੈ ਭੀਮ ਕੀਤਾ, ਜੈ ਭਾਰਤ, ਹੈ ਨਾ? ਉਹਨਾਂ ਦਾ ਨਾਅਰਾ ਲਾਉਣ ਦੀ ਆਪਾਂ ਨੂੰ ਲੋੜ ਕਿਉਂ ਪੈ ਗਈ? ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 25 ਸਾਲ ਸੰਘਰਸ਼ ਕੀਤਾ ਤੇ ਚਾਰ ਸਾਹਿਬਜ਼ਾਦੇ ਉਹਨਾਂ ਦੇ ਸ਼ਹੀਦ ਹੋਏ ਆ ਸੰਘਰਸ਼ ਕਰਦਿਆਂ ਕਰਦਿਆਂ। ਸੰਘਰਸ਼ ਕਰਨ ਤੋਂ ਬਾਅਦ ਚ ਉਹ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣਦਿਆਂ ਨਾਲ ਉਹਨਾਂ ਨੇ ਸਾਡੇ ਲਈ ਸੰਵਿਧਾਨ ਬਣਾਇਆ। ਸਾਡਾ ਜਦੋਂ ਸੰਵਿਧਾਨ ਬਣਾਇਆ, ਉਹ ਸੰਵਿਧਾਨ ਤੋਂ ਪਹਿਲਾਂ ਸਾਨੂੰ ਨਾ ਤਾਂ ਵੋਟ ਪਾਉਣ ਦਾ ਅਧਿਕਾਰ ਸੀਗਾ, ਨਾ ਸਾਨੂੰ ਪਾਣੀ ਪੀਣ ਦਾ ਅਧਿਕਾਰ ਸੀਗਾ, ਨਾ ਸਾਨੂੰ ਪੜ੍ਹਨ ਦਾ ਅਧਿਕਾਰ ਸੀਗਾ। ਜੇ ਕੋਈ ਮਿਹਨਤ ਕਰਕੇ ਘਰ ਬਣਾਉਂਦਾ ਸੀ ਤੇ ਘਰ ਦੀ ਜ਼ਮੀਨ ਜਿਹੜੀ ਹੁੰਦੀ ਸੀ, ਘਰ ਦੀ ਜਿਹੜੀ ਰਜਿਸਟਰੀ ਹੁੰਦੀ ਸੀ, ਉਹ ਕਾਨੂੰਨ ਦੇ ਅਨੁਸਾਰ ਅਸੀਂ ਆਪਦੇ ਨਾਮ ਨਹੀਂ ਕਰਾ ਸਕਦੇ ਸੀ। ਮਨੂਵਾਦੀਆਂ ਦੀ ਸਰਕਾਰ ਦੇ ਵਿੱਚ ਉਹਨਾਂ ਦੇ ਜਿਹੜੇ ਧਾਰਮਿਕ ਪ੍ਰਚਾਰਕ ਸੀਗੇ, ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਕਿ ਇਹ ਲੋਕ ਜਿਹੜੇ ਆ, ਈਸ਼ਵਰ ਨੇ ਸਾਡੀ ਸੇਵਾ ਲਈ ਪੈਦਾ ਕੀਤੇ ਨੇ, ਸਾਡੇ ਕੋਈ ਹੱਕ ਨਹੀਂ ਹੈਗੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਲਿਖਿਆ ਸਾਡੇ ਹੱਕ 'ਚ, ਜਿਹਦੀ ਬਦੌਲਤ ਅਸੀਂ ਵੋਟ ਪਾ ਸਕਦੇ ਹਾਂ, ਪੜ੍ਹ ਸਕਦੇ ਹਾਂ, ਆਪਣੀ ਜ਼ਮੀਨ, ਆਪਣਾ ਘਰ ਨਾਮ ਕਰਾ ਸਕਦੇ ਹਾਂ। ਤਾਂ ਅੱਜ ਅਸੀਂ ਨੌਕਰੀ ਲੱਗ ਸਕਦੇ ਹਾਂ, ਅੱਜ ਅਸੀਂ ਇਲੈਕਸ਼ਨਾਂ 'ਚ ਖੜ੍ਹ ਸਕਦੇ ਹਾਂ, ਤਾਂ ਅੱਜ ਅਸੀਂ ਆਪਣੇ ਹੱਕਾਂ ਲਈ ਧਰਨਾ ਪ੍ਰਦਰਸ਼ਨ ਵੀ ਕਰ ਸਕਦੇ ਹਾਂ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਦਾ ਹੱਕ ਆ ਸਾਡੇ। ਤਾਂ ਜਿਹਨੇ ਸਾਡੇ ਲਈ ਇੰਨਾ ਕੁਝ ਕੀਤਾ, ਤਾਂ ਫਿਰ ਉਹਦਾ ਨਾਅਰਾ ਤਾਂ ਬਣਦਾ ਨਹੀਂ? ਬਣਦਾ ਨਾ? ਤਾਂ ਫਿਰ ਆਪਾਂ ਜੋਰਾਂ ਸ਼ੋਰਾਂ ਨਾਲ ਮਾਰਨਾ। ਇੱਥੋਂ ਦੇ ਸਰਪੰਚ ਨੂੰ ਪਤਾ ਲੱਗੇ ਵੀ ਭਾਈ ਇੱਥੇ ਨਾ ਜੈ ਭੀਮ ਵਾਲੇ ਆ ਗਏ, ਹਨਾ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ। ਅੱਜ ਪਿੰਡ ਕਾਮਲ ਵਾਲੇ 38 ਤੋਂ ਸਾਡੇ ਆਗੂ ਬਲਵਿੰਦਰ ਸਿੰਘ ਜੀ ਤੇ ਹੋਰ ਵੀ ਬਹੁਤ ਸਾਰੇ ਆਗੂ ਨੇ, ਸਾਡੀਆਂ ਭੈਣਾਂ ਚੋਂ ਵੀ ਕੁਝ ਸਾਡੀ ਲੀਡਰਸ਼ਿਪ ਚ ਆਗੂ ਹੈਗੇ ਆ। ਤਾਂ ਅੱਜ ਤੁਸੀਂ ਜਿਹੜੀ ਹੈਗੀ ਆ ਸਵੇਰੇ ਸਵੇਰੇ ਮੀਟਿੰਗ ਕਰਾਈ ਆਪਾਂ, ਧੁੰਦ ਦੇ ਵਿੱਚ ਬਸੰਤ ਵਾਲੇ ਦਿਨ ਆਪਾਂ ਮੀਟਿੰਗ ਕਰਨ ਆ ਗਏ। ਅੱਜ ਤਿਉਹਾਰ ਆ, ਫਿਰ ਵੀ ਮਨ ਕਹਿੰਦਾ ਕਿ ਮੈਂ ਕਿਤੇ ਨਾ ਕਿਤੇ ਆਪਣੇ ਸਮਾਜ ਦੀ ਗੱਲ ਕਰਕੇ ਆਵਾਂ, ਤਾਂ ਕੰਮ ਕਰਕੇ ਆਵਾਂ। ਇਹ ਹੁੰਦੀ ਹੈ ਇੱਛਾ ਕੰਮ ਕਰਨ ਦੀ। ਤਾਂ ਇਸ ਦੇ ਸੰਬੰਧ ਵਿੱਚ ਸਾਡੇ ਆਗੂਆਂ ਨੇ ਅੱਜ ਮਨਰੇਗਾ ਦੇ ਸੰਬੰਧ ਵਿੱਚ ਜਿਹੜੀ ਮੀਟਿੰਗ ਕੀਤੀ ਆ, ਮੰਗ ਪੱਤਰ ਦਿੱਤਾ ਹੋਇਆ, ਲੇਕਿਨ ਦੋ ਤਿੰਨ ਵਾਰੀ ਮੈਂ ਆਗੂਆਂ ਨੂੰ ਫੋਨ ਵੀ ਲਾਇਆ, ਇਹਨਾਂ ਨੇ ਧਿਆਨ ਨਹੀਂ ਕੀਤਾ। ਪਰ ਮੇਰੀ ਬੇਨਤੀ ਆ ਕਿ ਇੱਕ ਦੋ ਬੰਦੇ ਜਿਹੜੇ ਮੇਨ ਆ, ਉਹ ਫਿਰੋਜ਼ਪੁਰ 'ਚ ਕੱਲ੍ਹ ਸੋਮਵਾਰ ਆਓ, ਆਪਾਂ ਉਹਦਾ ਬੇਰੁਜ਼ਗਾਰੀ ਭੱਤੇ ਦੀ ਗੱਲ ਕਰੀਏ, ਕੰਮ ਦੀ ਵੀ ਗੱਲ ਬਾਅਦ 'ਚ ਕਰਾਂਗੇ। ਤਾਂ ਅਸੀਂ ਅੱਜ ਦੀ ਮੀਟਿੰਗ ਵਿੱਚ ਵੱਡੇ ਫੈਸਲੇ ਲੈਣ ਲਈ ਇੱਕ 11 ਫਰਵਰੀ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਸਾਡੀਆਂ ਮੰਗਾਂ ਜਿਹੜੀਆਂ ਆ 15 ਮੰਗਾਂ ਲਿਖੀਆਂ ਹੋਈਆਂ, ਮੈਨੂੰ ਉਮੀਦ ਆ ਕਿ ਪੂਰੀ ਤੁਸੀਂ ਇਹਦੇ 'ਚ ਧਿਆਨ ਨਾਲ ਗੱਲ ਸੁਣੋਗੇ, ਤਾਂ ਇਹ ਸੁਣ ਕੇ ਨਾਲੇ ਤਾਂ ਆਪਣੀ ਵੀਡੀਓ ਅੱਗੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰੋਗੇ, ਉਹ ਵੀ ਸੁਣ ਲੈਣਗੇ, ਤੇ ਨਾਲੇ ਭਾਈ ਇਹ ਜ਼ਿੰਮੇਵਾਰੀ ਦੇ ਨਾਲ ਉੱਥੇ ਆਪਾਂ ਪਹੁੰਚਣਾ। ਇਹਦੇ 'ਚ 15 ਮੰਗਾਂ ਦੇ ਵਿੱਚੋਂ ਤਿੰਨ ਗੱਲਾਂ ਬਹੁਤ ਵੱਡੀਆਂ ਨੇ। ਉਹ ਕਿਹੜੀਆਂ, ਧਿਆਨ ਰੱਖਿਓ ਕਿ ਮਜ਼ਦੂਰ ਕੋਈ ਵੀ ਹੋਵੇ, ਭਾਵੇਂ ਮਨਰੇਗਾ ਮਜ਼ਦੂਰ ਆ, ਭਾਵੇਂ ਕੋਈ ਮਿਸਤਰੀ ਨਾਲ ਲੱਗਿਆ ਹੋਇਆ ਮਜ਼ਦੂਰ ਆ, ਭਾਵੇਂ ਕੋਈ ਖੇਤ 'ਚ ਮਜ਼ਦੂਰ ਆ ਤੇ ਭਾਵੇਂ ਕੋਈ ਫੈਕਟਰੀ 'ਚ ਮਜ਼ਦੂਰ ਆ, ਉਹਦੀ ਦਿਹਾੜੀ 700 ਹੋਣੀ ਚਾਹੀਦੀ ਹੈ। ਇਹ ਆਪਣੀ ਮੰਗ ਆ, ਹੈ ਨਾ? ਦੂਸਰੀ ਮੰਗ ਆ ਕਿ ਪੈਨਸ਼ਨ ਜਿਹੜੀ ਹੈਗੀ ਆ, ਪੰਜਾਬ 'ਚ 1500 ਪੈਨਸ਼ਨ ਮਿਲਦੀ ਆ ਮਹੀਨੇ ਦੀ, ਤੇ ਹਰਿਆਣੇ 'ਚ ਹੁਣ 3500 ਦੀ ਆਵਾਜ਼ ਆ ਰਹੀ ਆ, ਦਿੱਲੀ 'ਚ 5000 ਦੀ ਆਵਾਜ਼ ਹੀ ਹੈ। ਸਾਡੇ ਪੰਜਾਬ ਦੇ ਵਿੱਚ ਵੀ 5000 ਦੀ ਪੈਨਸ਼ਨ ਦੀ ਮੰਗ ਹੈਗੀ ਆ। ਇਹ ਵੀ ਚਾਹੀਦੀ ਆ ਜੀ, ਹੈ ਨਾ? ਬੱਚਿਆਂ ਦਾ ਇੱਕ 2009 ਚ ਕਾਨੂੰਨ ਬਣਿਆ ਸੀਗਾ ਬੱਚਿਆਂ ਨੂੰ ਪੜ੍ਹਾਉਣ ਦਾ, ਉਹ ਕਾਨੂੰਨ ਹਾਲੇ ਲਾਗੂ ਨਹੀਂ ਕੀਤਾ। ਸਾਨੂੰ ਪੜ੍ਹਾਈ ਦੀ ਵੀ ਬਹੁਤ ਜ਼ਿਆਦਾ ਲੋੜ ਆ, ਇਹ ਵੀ ਚਾਹੀਦਾ ਹੈ ਨਾ? ਤਾਂ ਇਹਦੇ ਚ 15 ਮੰਗਾਂ ਨੇ। ਬਲਵਿੰਦਰ ਸਿੰਘ ਜੀ, ਕੋਈ ਰਹਿ ਨਾ ਜਾਵੇ ਵੀਰ, ਨਾਲੇ ਫੜਾਣਾ ਤੇ ਨਾਲੇ ਵੀਡੀਓ 'ਚ ਉਹ ਬੰਦਾ ਆ ਜਾਵੇਗਾ। ਲੈ ਸਾਡੀ ਕੁੜੀ ਸੀ, ਕਿੰਨੇ ਫੋਨ ਚੱਕਿਆ ਸੀਗਾ? ਲੈ ਪੁੱਤ ਓਏ, ਤੇਰੀ ਜ਼ਿੰਮੇਵਾਰੀ ਆ, ਬੀਬੀਆਂ ਨੂੰ ਦਿਓ। ਕੋਈ ਰਹਿ ਨਾ ਜਾਵੇ, ਬਾਅਦ 'ਚ ਇਹ ਨਾ ਕਹਵੇ ਸਾਨੂੰ ਤਾਂ ਪ੍ਰਧਾਨ ਸੱਦਾ ਹੀ ਨਹੀਂ ਲਾ ਕੇ ਗਿਆ। ਤਾਂ ਇਹ ਤੁਸੀਂ ਵੰਡੋ, ਨਾਲ ਮੈਂ ਗੱਲ ਕਰਦਾ ਵਾਂ। ਰਾਜੇ, ਧਿਆਨ ਰੱਖਿਓ ਕਿ 76 ਸਾਲ ਤੋਂ ਤੁਸੀਂ ਵੋਟ ਪਾ ਰਹੇ ਹੋ। ਜਦੋਂ ਵੋਟਾਂ ਵਾਲੇ ਆਉਂਦੇ ਆ, 6 ਕੁ ਮਹੀਨੇ ਵੋਟਾਂ ਲੈਣ ਤੋਂ ਪਹਿਲਾਂ ਸਾਡੇ ਵਿੱਚ ਆਉਂਦੇ ਆ, ਸਾਡੇ ਵਿੱਚ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਹੈ ਨਾ? ਤਾਂ ਸਾਡੇ ਬਜ਼ੁਰਗਾਂ ਨੂੰ ਭਰਮਾ ਲੈਂਦੇ ਨੇ। ਮੋਦੀ ਬੋਲ ਕੇ ਗਿਆ 2014 ਚ, "बहनों भाइयो, आपके अच्छे दिन आएंगे।" ਬੋਲਦਾ ਸੀ ਬਈ, ਹੈ ਨਾ? ਅੱਛਾ, ਕਿਸੇ ਦੇ ਆਏ ਆ ਵੀ ਅੱਛੇ ਦਿਨ?
ਦੂਸਰਾ ਡਾਇਲੌਗ ਕੀ ਕਹਿੰਦਾ ਸੀ? 15-15 ਲੱਖ ਰੁਪਇਆ आपके खाते में डालेंगे। ਹਾਂ ਬਈ, ਆਇਆ ਕਿਸੇ ਦੇ ਖਾਤੇ 'ਚ? ਨਹੀਂ ਆਇਆ। ਕਿਉਂ ਬਈ? ਤੀਸਰਾ ਡਾਇਲੌਗ ਇਹ ਸੀਗਾ ਕਿ हर साल में 2 करोड़ नौकरी देंगे आपको। ਕਿਉਂ ਬਈ, ਮਿਲੀ ਕਿਸੇ ਨੂੰ ਬਈ? ਨਹੀਂ ਮਿਲੀ। ਹਾਂ, ਉਹਦੀ ਨਕਲ ਦੂਸਰੀ ਕੈਪਟਨ ਨੇ ਮਾਰਨੀ ਸ਼ੁਰੂ ਕਰ ਦਿੱਤੀ। ਉਹ ਕੈਪਟਨ ਕਹਿੰਦਾ ਕਿ ਮੈਂ ਇੱਕ ਹਫ਼ਤੇ ਦੇ ਅੰਦਰ ਨਸ਼ਾ ਸਾਰਾ ਛੁਡਾ ਦੂੰਗਾ। ਛੁਡਾਇਆ ਨਸ਼ਾ ਕਿ ਚੱਲਦਾ ਬਈ? ਚੱਲਦਾ, ਨਹੀਂ ਛੁਡਾਇਆ। ਉਹ ਕਹਿੰਦਾ ਮੈਂ ਹਰ ਘਰ ਦੇ ਵਿੱਚ ਨੌਕਰੀ ਦਵਾਂਗਾ। ਮਿਲੀ ਕਿਸੇ ਨੂੰ ਨੌਕਰੀ? ਨਹੀਂ ਮਿਲੀ। ਝੂਠ ਬੋਲ ਗਏ, ਤਾਂ ਹੀ ਉਹ ਗੁੱਠੇ ਲੈਣ ਲੱਗ ਗਿਆ, ਹੈ ਨਾ? ਕਿਉਂ ਬਈ? ਹੁਣ ਉਹਨਾਂ ਦੀ ਨਕਲ ਤੀਸਰੇ ਨੰਬਰ ਤੇ ਆ ਕੇ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਾਰ ਦਿੱਤੀ ਆ। ਉਹ ਕਹਿੰਦਾ ਕਿ ਮੈਂ ਹਰ ਇੱਕ ਔਰਤ ਦੇ ਖਾਤੇ 'ਚ 1000-1000 ਰੁਪਈਆ ਦਵਾਂਗਾ। ਆ ਗਿਆ ਵੀ ਕਿਸੇ ਦੇ ਖਾਤੇ 'ਚ? ਵਾਅਦੇ ਖਾਲੀ ਹੋ ਗਏ। ਹਾਂ, ਭੈਣ ਜੀ, ਕੀ ਨਾਮ ਆ ਤੇਰਾ? ਭੈਣ ਪ੍ਰਕਾਸ਼ ਕੌਰ ਜੀ, ਮੇਰੀ ਧਿਆਨ ਨਾਲ ਗੱਲ ਸੁਣੋ। ਵਾਅਦੇ ਤਾਂ ਅਸੀਂ ਜਿਹਦੇ ਨਾਲ ਵਿਆਹੇ ਆ ਨਾ, ਉਹ ਵੀ ਕਰਦਾ। ਤੇ ਜਦੋਂ ਉਹ ਵਾਅਦਾ ਕਰਦਾ, ਤੁਸੀਂ ਚੁੱਪ ਕਰਕੇ, ਜਦੋਂ ਵਾਅਦਾ ਪੂਰਾ ਨਹੀਂ ਹੁੰਦਾ, ਚੁੱਪ ਕਰਕੇ ਬਹਿ ਜਾਂਦੇ ਹੋ? ਨਹੀਂ ਬਹਿੰਦੇ। ਮੇਰੀ ਘਰਵਾਲੀ ਕਹਿੰਦੀ ਆ ਕਿ ਬੱਚੇ ਆਏ ਨੇ ਭਾਈ ਸਾਹਿਬ, ਬਸੰਤ ਆ, ਹੈਨਾ? ਤੇ ਮੈਂ ਕਿਹਾ, ਦੱਸੋ ਕੀ ਕਰਨਾ? ਉਹ ਕਹਿੰਦੀ, ਆਹ ਜੋ ਕੁਛ ਉਹਨੇ ਕਿਹਾ ਮੈਂ ਕਰਕੇ ਆਇਆ ਤੁਹਾਡੇ, ਤੇ ਜੇ ਮੈਂ ਨਾ ਕਰਦਾ ਤੇ ਉਹਨੇ ਮੈਨੂੰ ਆਣ ਨਹੀਂ ਦੇਣਾ, ਹੈਨਾ? ਜਿਹੜੀ ਬੀਬੀ ਨੇ ਵਿਆਹ ਤੇ ਜਾਣਾ ਪੇਕਿਆਂ ਦੇ, ਤੇ ਜੇ ਉਹਦੇ ਘਰ ਵਾਲਾ ਕਹਿੰਦਾ ਵੀ ਮੈਂ ਸਾਰੇ ਬੱਚਿਆਂ ਨੂੰ ਕੱਪੜੇ ਲੈ ਕੇ ਦਊਂਗਾ, ਹੈਂ, ਤੇ ਜੇ ਉਹ ਕੱਪੜੇ ਨਾ ਦੇਵੇ, ਫਿਰ ਉਹ ਬੰਦਾ ਜੀ ਸਕਦਾ? ਨਹੀਂ ਜੀ ਸਕਦਾ ਨਾ। ਉਹਨੂੰ ਤਾਅਨੇ ਮਾਰ ਮਾਰ ਕੇ ਕੁੜੀਆਂ ਹੀ ਰੁਆ ਦਿੰਦੀਆਂ ਨੇ, ਹੈਨਾ? ਉਹ ਵੀ ਤਾਂ ਵਾਅਦੇ ਹੁੰਦੇ, ਪਰ ਆ ਜਿਹੜੀਆਂ ਸਰਕਾਰਾਂ ਦੇ ਆਗੂ ਤੁਹਾਡੇ ਨਾਲ ਵਾਅਦੇ ਕਰਕੇ ਗਏ ਤੇ ਚੁੱਪ ਕਰਕੇ ਬੈਠੇ ਹੋ ਤੁਸੀਂ, ਇਹਦੇ 'ਚ ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੈ? ਹੈਗੀ ਆ। ਤੇ ਫਿਰ ਉਹ ਵਾਅਦਾ ਕਰਨ ਵਾਲਿਆਂ ਲਈ ਹੁਣ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਬਣਾ ਲਓ ਕਿ 1952 ਦਾ ਸੰਵਿਧਾਨ ਬਣਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਉਹ ਲਾਗੂ ਕਰਾਉਣਾ, ਫਿਰ ਚੁੱਪ ਕਰਕੇ ਨਹੀਂ ਬੈਠਣਾ। ਤਾਂ ਇਸ ਵਾਸਤੇ ਆਪਾਂ ਸਾਰਿਆਂ ਨੇ ਅੱਜ ਦੀ ਜਿਹੜੀ ਮੀਟਿੰਗ ਕੀਤੀ ਆ, ਤਾਂ ਇਹ ਫੈਸਲਾ ਲੈ ਲਓ ਕਿ ਆਹ ਜਿਹੜਾ ਇਸ਼ਤਿਹਾਰ ਛਪਿਆ ਹੈ, WhatsApp ਖਿੱਚ ਕੇ ਹੁਣ ਤਾਂ ਜਿੱਥੇ ਜਿੱਥੇ ਤੁਹਾਡੀ ਰਿਸ਼ਤੇਦਾਰੀ ਆ, ਉਹਦੇ 'ਚ ਸ਼ੇਅਰ ਕਰ ਦਿਓ। ਨਾਲ ਆ ਵੀਡੀਓ ਜਿਹੜੀ ਆਪਾਂ ਬੋਲਦੇ ਪਏ ਆ, ਤਾਂ ਇਹ ਉਹਨਾਂ ਨੂੰ ਕਹੋ ਵੀ ਆਪਣੇ ਸਾਂਝੀ ਹੱਕ ਨੇ, ਸਾਂਝੇ ਸਾਰਿਆਂ ਦੇ ਹੱਕ ਆ, ਦਿਹਾੜੀ ਸਾਰਿਆਂ ਦੀ ਆ, ਮਜ਼ਦੂਰ ਬੰਦੇ ਆ, ਪੈਨਸ਼ਨ ਸਾਰਿਆਂ ਦੀ ਆ, ਨਸ਼ੇ ਨਾਲ ਸਾਰੇ ਲੋਕ ਦੁਖੀ ਹੋਏ ਪਏ ਆ। ਤਾਂ ਫਿਰ ਆਪਾਂ 11 ਤਰੀਕ ਨੂੰ ਵੱਡਾ ਇਕੱਠ ਕਰੀਏ। ਤਾਂ ਮੈਂ ਬਲਵਿੰਦਰ ਸਿੰਘ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਇੱਥੋਂ ਕਿੰਨੇ ਕੁ ਬੰਦੇ ਨਿਕਲ ਸਕਦੇ ਆ? ਤੇ ਮੈਨੂੰ ਤਾਂ ਲੱਗਦਾ ਤੁਸੀਂ ਦੋ ਤਿੰਨ ਟਰਾਲੀਆਂ ਕੱਢ ਸਕਦੇ ਹੋ, ਕੋਈ ਜ਼ਿਆਦਾ ਔਖਾ ਨਹੀਂ ਹੈ, ਕੱਢ ਸਕਦੇ?
ਚਲੋ ਕੋਈ ਟਰੈਲੀ ਤੇ ਕਿਤੇ ਨਹੀਂ ਗਈ ਫੁੱਲ।
30 35 ਤੱਕ ਦੀ ਤਾਂ ਕਿਤੇ ਨਹੀਂ ਗਏ।
ਇੱਥੇ ਤਾਂ ਆਪਾਂ 150 ਬੰਦਾ ਖੜੇ ਆ ਤੇ ਇਹਦੇ ਚੋਂ ਬੰਦੇ ਘੱਟ
ਉਹ ਤਾਂ ਜਾਂਦੇ ਹੀ ਨਹੀਂ, ਅਸੀਂ ਅੱਗੇ ਜਾਂਦੇ ਨੇ ਪੰਜ ਸੱਤ ਬੰਦੇ।
ਨਾ ਜੀ ਨਾ, ਮੈਂ ਨਹੀਂ ਕਰ, ਮੈਨੂੰ ਘੱਟੋ ਘੱਟ
ਟਰੈਲੀ ਜਾਂਦੀ ਨਹੀਂ ਪਾਰਕ ਕੇ ਆਪਾਂ।
ਭੈਣ ਜੀ, ਇੱਕ ਟਰਾਲੀ ਤੇ ਤਾਂ ਆਪਾਂ ਸਾਰੇ ਪੂਰੇ ਨਹੀਂ ਆ ਸਕਦੇ। ਤੁਸੀਂ ਦੋ ਟਰਾਲੀਆਂ ਦਾ ਭਰੋਸਾ ਕਰਦੇ ਹੋ ਕਿ ਕਿੰਨਾ?
ਸ਼ਾਮ ਨੂੰ ਫਿਰ ਲੈ ਜਾਵਾਂਗੇ।
ਸਰਪੰਚ, ਉਧਰ ਦੱਸ ਕਿੰਨੀ ਟਰਾਲੀ ਜਾਣੀ ਹੈ?
ਸਰਪੰਚ ਦੱਸ ਬਈ।
ਉਹ ਟਰੈਲੀਆਂ ਤੇ ਤਾਂ ਕਰਾਂਗੇ ਕੋਈ ਨਹੀਂ।
ਮੈਂ ਤੁਹਾਨੂੰ ਪੁੱਛਦਾ ਭੈਣ ਜੀ, ਆਪਦੇ ਹੱਕਾਂ ਲਈ ਲੜਨਾ ਚਾਹੁੰਦੇ ਹੋ? ਲੜਨਾ ਚਾਹੁੰਦੇ ਹੋ ਤਾਂ ਫਿਰ ਕੀ ਆ, ਸਾਰਿਆਂ ਦੇ ਘਰਾਂ 'ਚ ਵਹੀਕਲ ਖੜੇ ਆ, ਤੇ ਜੇ ਚਾਰ ਟਰਾਲੀਆਂ ਵੀ ਹੋ ਜਾਣ ਤੇ 25 ਕੁ ਬੰਦੇ, 30 ਕੁ ਬੰਦੇ ਇੱਕ ਟਰਾਲੀ 'ਚ ਆਉਂਦੇ ਆ, 50 ਬਹਿ ਜਾਂਦੇ, 60 ਜਾਂਦੇ, ਫਿਰ ਦੋ ਟਰਾਲੀਆਂ ਤਾਂ ਭਰੋਗੇ?
50 ਤੋਂ 60 ਬਹਿ ਜਾਂਦੇ।
ਭਰਾਂਗੇ।
ਪੱਕੀ ਗੱਲ ਆ। ਤਾਂ ਬਾਕੀ ਰਿਸ਼ਤੇਦਾਰੀਆਂ 'ਚ ਕਹੋ ਭਾਵੇਂ ਟਰਾਲੀਆਂ ਨਾ ਕਰਨ, ਉਹ ਆਪਦੇ ਆਪਦੇ ਵਹੀਕਲਾਂ ਤੇ ਆ ਜਾਣ। ਜੇ ਕਿਸੇ ਕੋਲੇ ਸਾਈਕਲ ਹੈਗਾ, ਮੋਟਰਸਾਈਕਲ ਹੈਗਾ, ਕਰ ਦਿਓ, ਬੜੀ ਮਿਹਰਬਾਨੀ। ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਸਾਥੀਓ, ਇੱਕ ਨਾ ਛੋਟੀ